25 ਤਾਰੀਖ ਨੂੰ ਆ 25 ਮਈ ਜਿਹੜੀ ਐਤਵਾਰ ਨੂੰ ਸੰਵਿਧਾਨ ਬਚਾਓ ਰੈਲੀ ਸਾਰੇ ਇੰਡੀਆ 'ਚ ਰਾਹੁਲ ਗਾਂਧੀ ਦੇ ਹੁਕਮਾਂ ਅਨੁਸਾਰ, ਖੜਗੇ ਸਾਹਿਬ ਦੇ ਹੁਕਮ ਅਨੁਸਾਰ ਸੰਵਿਧਾਨ ਬਚਾਓ ਰੈਲੀਆਂ ਚੱਲ ਰਹੀਆਂ ਨੇ। ਔਰ ਨਾਭਾ ਵਿਖੇ 10 ਵਜੇ 25 ਤਰੀਕ ਨੂੰ ਐਤਵਾਰ ਨੂੰ ਸੰਵਿਧਾਨ ਬਚਾਓ ਰੈਲੀ ਹੋ ਰਹੀ ਹੈ ਪੰਜਾਬ ਦੀ ਪੈਲਸ ਦੇ ਵਿੱਚ। ਤੇ ਇਸ ਕਰਕੇ ਮੈਂ ਪਿੰਡ ਪਿੰਡ ਜਾ ਰਿਹਾ ਆਪ, ਇੱਕ ਕੰਮ ਦੋ ਕਾਜ, ਨਾਲੇ ਜਿੱਥੇ ਜਿੱਥੇ ਪੰਚਾਇਤਾਂ ਜਿੱਤੀਆਂ ਨੇ ਉਹਨਾਂ ਨੂੰ ਸਨਮਾਨ ਦੇਣ ਵਾਸਤੇ ਅਸੀਂ ਉਹਨਾਂ ਦਾ ਸਤਿਕਾਰ ਕਰ ਰਹੇ ਹਾਂ ਔਰ ਉਹ ਮੇਰਾ ਸਤਿਕਾਰ ਕਰ ਰਹੇ ਨੇ। ਔਰ ਮੈਨੂੰ ਇਹ ਲੱਗਦਾ ਕਿ ਇੰਨਾ ਮੈਂ ਕਦੇ ਪਿਆਰ ਦੇਖਿਆ ਨਹੀਂ ਜਿੰਨਾ ਹੁਣ ਪਿਆਰ ਮਿਲ ਰਿਹਾ ਲੋਕਾਂ ਦਾ। ਔਰ ਲੋਕਾਂ ਦੇ ਰੋਜ਼ ਸੁਨੇਹੇ ਆ ਰਹੇ ਨੇ, ਸਾਡੇ ਆਓ ਜੀ, ਸਾਡੇ ਆਓ ਜੀ, ਸਾਡੇ ਆਓ ਜੀ। ਔਰ ਜਿਹੜੇ ਸਾਡੇ ਵੀ ਵਰਕਰ ਕਈਆਂ ਦੇ ਇੱਕ ਦੂਜੇ ਦੇ ਕੋਈ ਗੁੱਸੇ ਗਿਲੇ ਸੀਗੇ, ਉਹ ਸਾਰੇ ਇਕੱਠੇ ਨੇ, ਇੱਕ ਮੁੱਠ ਹੋਏ ਹੋਏ ਨੇ। ਔਰ ਦੂਸਰੀਆਂ ਪਾਰਟੀਆਂ ਦੇ ਵੀ ਲੋਕ ਆ ਕੇ ਵਧਾਈ ਦੇ ਰਹੇ ਨੇ ਕਿ ਕਾਂਗਰਸ ਪਾਰਟੀ ਪੰਜਾਬ 'ਚ ਆ ਰਹੀ ਹੈ। ਸੋ ਸੰਵਿਧਾਨ ਦਾ ਬਚਾਉਣਾ ਅੱਜ ਅਤੀ ਜ਼ਰੂਰੀ ਹੈ। ਬੀਜੇਪੀ ਦਾ ਇੱਕੋ ਹੀ ਕੰਮ ਹੈ ਕਿ ਆਪਣੇ RSS ਦੇ ਮੁਤਾਬਕ ਗਰੀਬਾਂ ਦੀ ਰਿਜ਼ਰਵੇਸ਼ਨ, ਕਿਸਾਨਾਂ ਦੇ ਮੁੱਦੇ ਨੇ ਜਿਹੜੇ MSP ਵਗੈਰਾ, ਇੱਕ ਹਿੰਦੂ ਰਾਸ਼ਟਰ ਬਚਾ ਲਈਏ, ਜਿਵੇਂ ਅਕਾਲੀ ਦਲ ਵਾਲੇ ਕਰਦੇ ਹੁੰਦੇ ਸੀ ਨਾ ਕੱਲੀ ਪੰਥ ਦੀ ਗੱਲ, ਤੇ ਲੋਕਾਂ ਨੂੰ ਹੁਣ ਗੱਲ ਸਮਝ ਆਈ ਹੈ ਅਕਾਲੀ ਦਲ ਪੰਥ ਨਹੀਂ ਹੈ, ਪੰਥ ਦਾ ਤਾਂ ਆਸ਼ੀਰਵਾਦ ਹੈ। ਪੰਥ ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਵੰਸ਼ ਵਾਰਿਆ ਸੀ, ਪਿਤਾ ਵਾਰਿਆ, ਪੁੱਤਰ ਵਾਰੇ, ਮਾਤਾ ਵਾਰੀ, ਪਰਿਵਾਰ ਵਾਰ ਦਿੱਤਾ ਸੀ, ਉਹ ਪੰਥ ਸੀ, ਲੋਕਾਂ ਦੀ ਲੜਾਈ ਸੀ। ਉਹ ਜਿਹੜੀ ਅਕਾਲੀ ਦਲ ਦੀ ਸੀ ਉਹ ਕੁਰਸੀ ਦੀ ਲੜਾਈ ਸੀ। ਲੋਕਾਂ ਦੀ ਗੱਲ ਸਮਝ ਆ ਗਈ, ਹੁਣ ਤੁਹਾਡੇ ਸਾਹਮਣੇ ਹੈ ਕਿਹੜੇ ਹਾਸ਼ੀਏ ਤੇ ਹੈ। ਇਹੀ ਗੱਲ ਇਹ ਬੀਜੇਪੀ ਵਾਲਿਆਂ ਦੀ, RSS ਦੀ ਹੈ। ਇਹ ਕਹਿੰਦੇ ਇਕੱਲੇ ਹਿੰਦੂ ਹੋਣ, ਰਾਮ ਜੀ ਨੇ ਤਾਂ ਕਦੇ ਕਿਹਾ ਨਹੀਂ ਸੀ, ਸਾਰੀ ਦੁਨੀਆ ਦੇ ਮਾਲਕ ਸੀ। ਰਾਮ ਜੀ ਨੇ ਭੀਲਣੀ ਨੂੰ ਅਪਣਾਇਆ, ਗਰੀਬਾਂ ਨੂੰ ਗਲ ਲਾਇਆ, ਸਾਰਿਆਂ ਨੂੰ ਆਸ਼ੀਰਵਾਦ ਦਿੱਤਾ, ਸਬਕ ਕਿਹਨੂੰ ਸਿਖਾਇਆ? ਹਾਲਾਂਕਿ ਦੁਨੀਆ ਦੇ ਵੱਡੇ ਵਿਦਵਾਨ ਸੀ ਰਾਵਣ ਜੀ, ਉਹਨਾਂ 'ਚ ਅਹੰਕਾਰ ਜਦੋਂ ਆਇਆ, ਭਗਵਾਨ ਨੂੰ ਚੰਗਾ ਭਾਇਆ ਨਹੀਂ, ਉਹਨਾਂ ਨੂੰ ਸਬਕ ਸਿਖਾਇਆ, ਬਾਕੀ ਦੁਨੀਆ ਨੂੰ ਗਲ ਨਾਲ ਲਾਇਆ। ਅੱਜ ਮੋਦੀ ਸਾਹਿਬ ਮਤ ਭੁੱਲੋ, ਰਾਮ ਤੁਹਾਡੇ ਕੱਲਿਆਂ ਦੇ ਨਹੀਂ। ਮਾਨਸ ਕੀ ਜਾਤ ਸਭੇ ਏਕੋ ਪਹਿਚਾਨੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹਿੰਦੁਸਤਾਨ ਆਜ਼ਾਦ ਹੋਇਆ ਸੀ ਇਕੱਲੇ ਹਿੰਦੂਆਂ ਦੇ ਨਾਂ ਤੇ ਨਹੀਂ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਰਤੀ ਅਸੀਂ ਭਾਈ ਭਾਈ ਹਾਂ। ਇਹ 'ਚ ਜਿਹੜਾ ਕੋਈ ਵਖਰੇਵਾਂ ਕਰੇਗਾ, ਜਾਤੀਵਾਦ ਕਰੇਗਾ, ਮੈਂ ਸਮਝਦਾ ਕੋਈ ਆਜ਼ਾਦ ਭਾਰਤ ਦਾ ਵਾਸੀ ਇੱਦਾਂ ਕਰ ਨਹੀਂ ਸਕਦਾ।